ਕਿ ਜਿਹਦੇ ਹੱਥ ਬਾਜ਼ੀ ਆਉਂਦੀ ਹੈ, ਇੱਥੇ ਕੋਈ ਨਹੀਂ ਕਰਦਾ ਘੱਟ ਮੀਆਂ। ਕਿ ਜੋ ਸਿਰ ਤੇ ਪੈਂਦੀ ਹੈ ਉਹ ਝੱਲਣੀ ਪੈਂਦੀ ਹੈ, ਭਾਵੇਂ ਹੱਸ ਕੇ ਝੱਲ ਲੋ, ਭਾਵੇਂ ਮੱਥੇ ਪਾ ਲੋ ਵੱਟ ਮੀਆਂ। ਵੀ ਤੁਹਾਡੇ ਸਾਡੇ ਤੋਂ ਇਹਨਾਂ ਨੇ ਕੀ ਲੈਣਾ, ਬਸ ਇੱਕ ਦੂਜੇ ਨੂੰ ਕਹੀ ਜਾਂਦੇ ਆ, ਕੁਰਸੀ ਮੇਰੀ ਹੈ ਤੂੰ ਪਾਸੇ ਹਟ ਮੀਆਂ। ਜਿਹੜੀ ਸਿਰ ਤੇ ਪਈ ਹੈ ਉਹ ਝੱਲਣੀ ਪੈਣੀ ਹੈ, ਭਾਵੇਂ ਹੱਸ ਲਓ ਭਾਵੇਂ ਮੱਥੇ ਪਾ ਲਓ ਵੱਟ ਮੀਆਂ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਹੋ, ਤੁਹਾਡੇ ਨਾਲ ਕੌਣ। ਸਾਥੀਓ, ਰੇਲਵੇ ਰੋਡ ਤੇ ਅਪਡੇਟ ਮੈਨੂੰ ਪਤਾ ਲੱਗੀ ਹੈ, ਤੁਹਾਡੇ ਨਾਲ ਸਾਂਝੀ ਕਰ ਦਵਾਂ। ਔਰ 2019 ਚ ਸਭ ਤੋਂ ਪਹਿਲਾਂ ਨਾਲ ਦੀ ਨਾਲ ਦਿਖਾ ਦਿਓ, 19 ਚ 2000 ਚ 2019 ਚ ਮੈਂ ਇਹ ਮਸਲਾ ਸਭ ਤੋਂ ਪਹਿਲਾਂ ਚੱਕਿਆ ਸੀ। ਜਦ 2019 ਚ ਅਸੀਂ ਇਸ ਮਸਲੇ ਨੂੰ ਪ੍ਰਮੁੱਖਤਾ ਨਾਲ ਚੱਕਿਆ ਸੀਗਾ, 2019 ਚ 6 ਸਾਲ ਹੋ ਗਏ, 7 ਸਾਲ ਟੈਕਨੀਕਲੀ ਦੇਖਿਆ ਜਾਵੇ, ਤਦ ਇੰਨੇ ਬੁਰੇ ਹਾਲਾਤ ਨਹੀਂ ਸੀਗੇ। ਫਿਰ ਉਸ ਤੋਂ ਬਾਅਦ 21 ਚ ਬਣਦੀ ਆ, ਕਿਹੋ ਜੀ ਬਣੀ ਸਭ ਨੂੰ ਪਤਾ ਹੀ ਸੀਗਾ ਕੀ ਹਾਲ ਹੋ ਗਿਆ। ਔਰ ਉਸ ਤੋਂ ਬਾਅਦ ਹੁਣ 25 ਚ ਜੋ ਇਹਦੇ ਹਾਲਾਤ ਆ, ਉਹ ਤਾਂ ਬਹੁਤ ਹੀ ਬੁਰੇ ਹਾਲਾਤ ਆ, ਉਹ ਤਾਂ ਵੱਧ ਨਾਲੋਂ ਵੀ ਬੱਤਰ ਨੇ। ਔਰ ਫੋਰ ਵੀਲ ਵਾਲੇ ਤਾਂ ਜਿਹੜੇ ਹੈਗੇ ਆ, ਪਰ ਜਿਹੜੇ ਟੂ ਵੀਲਰ ਵਾਲੇ ਨੇ, ਜਿਹਨਾਂ ਕੋਲ ਵਹੀਕਲ ਟੂ ਵੀਲਸ ਨੇ, ਉਹਨਾਂ ਦਾ ਬਹੁਤਾ ਹੀ ਬੁਰਾ ਹਾਲ ਹੈ। ਪੈਦਲ ਤੁਰਨ ਵਾਲਿਆਂ ਦਾ ਉਤੋਂ ਬੁਰਾ ਹਾਲ ਹੈ, ਸਾਈਕਲ ਵਾਲਿਆਂ ਦੇ ਉਤੋਂ ਜ਼ਿਆਦਾ ਮਜਬੂਰੀ ਆ। ਔਰ ਹੁਣ ਜਿਹੜੀ ਲੇਟੈਸਟ ਅਪਡੇਟ ਸਾਹਮਣੇ ਆਈ ਆ, ਉਹ ਇਹ ਆਈ ਆ ਜੀ, ਕਹਿੰਦੇ ਕਿ ਜੋ ਮੇਰੇ ਸੂਤਰਾਂ ਤੋਂ ਪਤਾ ਲੱਗਿਆ ਕਿ ਅੱਜ ਇੱਕ ਮੀਟਿੰਗ ਹੋਈ ਹੈ, ਜਿਸ 'ਚ ਇਹ ਗੱਲ ਆਖੀ ਗਈ ਹੈ ਕਿ ਸਤੰਬਰ 10 ਤੱਕ ਕੰਮ ਜਿਹੜਾ ਸ਼ੁਰੂ ਹੋ ਜਾਊਗਾ। ਦੱਸਿਆ ਜਾ ਰਿਹਾ, ਜੋ ਮੈਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ, ਅਪੈਰੈਂਟਲੀ ਜੋ ਦੱਸਿਆ ਜਾ ਰਿਹਾ ਕਿ 7 ਬੰਦਿਆਂ ਨੇ ਟੈਂਡਰ ਭਰਿਆ ਔਰ ਫਿਰ ਫਾਈਨੈਂਸ਼ੀਅਲੀ ਤੌਰ ਤੇ ਵੀ ਦੇਖਣਾ ਹੁੰਦਾ, ਟੈਕਨੀਕਲੀ ਵੀ ਦੇਖਣਾ ਹੁੰਦਾ। ਫਿਰ ਉਸ ਤੋਂ ਬਾਅਦ ਸਤੰਬਰ 10 ਤੱਕ ਦਾ ਸਮਾਂ ਜਿਹੜਾ ਲਿਆ ਗਿਆ, ਉਸ ਤੋਂ ਬਾਅਦ ਕਹਿੰਦੇ ਕੰਮ ਸ਼ੁਰੂ ਹੋ ਜਾ ਸਕਦਾ, ਹੋ ਜਾਵੇਗਾ ਜਾਂ ਹੋ ਸਕਦਾ। ਔਰ ਜੇ ਸਤੰਬਰ ਮੰਨ ਕੇ ਚੱਲੀਏ ਸਤੰਬਰ 10 ਤੋਂ ਵੀ ਕੰਮ ਸ਼ੁਰੂ ਹੋ ਜਾਂਦਾ ਤਾਂ ਫਿਰ ਵੀ 3, 4, 5, 6 ਮਹੀਨੇ, ਤੁਸੀਂ ਆਪ ਹੀ ਹਿਸਾਬ ਲਾ ਲਓ, 3, 4, 5, 6 ਮਹੀਨੇ ਵੀ ਲੱਗ ਸਕਦੇ ਆ। ਮਤਲਬ I am really feeling so sad for the shopkeepers of railway road. ਮੈਂ ਇਹਨਾਂ ਲਈ ਗ੍ਰਿਮ ਆ, ਉਦਾਸ ਆ, ਕਿਉਂਕਿ ਯਾਰ ਇਹਨਾਂ ਦੇ ਬਿਜ਼ਨਸ ਦਾ ਕਿੱਡਾ ਲਾਸ ਹੋ ਗਿਆ, ਕਿੰਨਾ ਵੱਡਾ ਨੁਕਸਾਨ ਹੋ ਗਿਆ। ਔਰ ਜਿਹੜੇ ਬਾਗ ਉੱਜੜ ਜਾਂਦੇ ਆ, ਉਹ ਫਿਰ ਹਰੇ ਭਰੇ ਨਹੀਂ ਹੁੰਦੇ। ਤਾਂ ਇਹ ਲੋਕ ਉੱਜੜਨ ਦੀ ਕਗਾਰ ਤੇ ਆ। ਇਹਨਾਂ ਦਾ ਪਿਛਲਾ ਸੀਜ਼ਨ ਵੀ ਮਾੜਾ ਗਿਆ। ਹੁਣ ਆ ਜਿਹੜਾ ਸਤੰਬਰ ਅਕਤੂਬਰ ਚ ਸੀਜ਼ਨ ਸ਼ੁਰੂ ਹੋਣਾ, NRIs ਆਉਂਦੇ ਆ, ਉਹ ਇਹਨਾਂ ਦਾ ਸਾਰਾ ਸੀਜ਼ਨ ਖਰਾਬ ਜਾਣਾ, ਦੀਵਾਲੀ ਆ ਜਾਣੀ ਆ, ਵਿੱਚ ਹੋਰ ਕਈ ਤਿਉਹਾਰ ਆ ਜਾਣੇ ਆ। ਤੇ ਫਿਰ ਜੇ ਸਤੰਬਰ ਸ਼ੁਰੂ ਹੋ ਗਏ, ਜਿਵੇਂ ਕਿਹਾ ਜਾ ਰਿਹਾ ਕਿ 4-5 ਮਹੀਨੇ ਲੱਗ ਜਾਣਗੇ, ਤੇ ਇਹਨਾਂ ਦਾ ਤਾਂ ਸਾਰਾ ਸੀਜ਼ਨ ਖਰਾਬ ਆ। ਫਿਰ ਇਹਨਾਂ ਦੀਆਂ ਕਮਾਈਆਂ ਕਿੱਥੇ ਗਈਆਂ, ਇਹਨਾਂ ਦੇ ਖਰਚੇ ਇਹਨਾਂ ਨੇ ਕਿਵੇਂ ਕਰਨੇ ਆ? ਬਹੁਤ ਸਾਰੇ ਸਵਾਲ ਨੇ, ਪਰ ਕੀ ਕਰੀਏ, ਲੜਾਈ ਕੁਰਸੀ ਦੀ ਹੈ। ਔਰ ਮੈਂ ਬੜੀ ਵਾਰ, ਕਿਉਂਕਿ ਪਹਿਲਾਂ ਅਸੀਂ ਗੱਲ ਕਰਦੇ ਸੀਗੇ ਕਿ ਸ਼ਹਿਰ ਦੇ ਲੀਡਰਾਂ ਬਾਰੇ ਕੀ ਕਹਿਣਾ, ਔਰ ਹੁਣ ਲੋਕ ਗੱਲ ਕਰਨ ਲੱਗੇ ਆ, ਪਰ ਮੈਂ ਲੋਕਾਂ ਨੂੰ ਇੱਕ ਹੋਰ ਨਜ਼ਰੀਆ ਦੇਣਾ ਚਾਹੁੰਦਾ ਹਾਂ ਕਿ ਇਹ ਲੀਡਰ ਨਹੀਂ ਆ ਜਿਹੜੇ ਸ਼ਹਿਰ ਦੇ ਸਾਡੇ, ਜਿਹਨਾਂ ਨੂੰ ਅਸੀਂ ਲੀਡਰ ਕਹਿੰਦੇ ਆ, ਇਹ ਲੀਡਰ ਨਹੀਂ ਆ, ਇਹ ਪੋਲੀਟੀਸ਼ੀਅਨਸ ਨੇ। ਲੀਡਰ ਉਹ ਹੁੰਦਾ ਜਿਹੜਾ ਆਪਣੇ ਲੋਕਾਂ ਨੂੰ ਲੀਡ ਕਰੇ, ਉਹਨਾਂ ਨੂੰ ਕਿਸੇ ਮੁਕਾਮ ਤੇ ਪਹੁੰਚਾਵੇ। ਇਹਨਾਂ ਕੋਲ ਤਾਂ ਇਹੀ ਮੁਅੱਕਲ ਨਹੀਂ ਹੁੰਦਾ ਕਿ ਸੜਕ ਕਿਵੇਂ ਬਣਨੀ ਆ। ਨਾਲੇ 25 ਕਰੋੜ ਦਾ ਬਜਟ ਹੈ ਜੀ Nawanshahr ਨਗਰ ਕੌਂਸਲ ਜੀ ਤੋਂ 7-8 ਕਰੋੜ ਤਨਖਾਹ ਨਿਕਲ ਜਾਣੀ ਆ। ਕਿ ਸਾਰਾ ਪੈਸਾ ਸ਼ਹਿਰ ਦਾ ਇਸੇ ਰੋਡ ਤੇ ਲਾ ਦੇਣਾ? ਹੁਣ ਕਰਿਆਮ ਰੋਡ ਦੇਖ ਲਈਏ, ਬਰਨਾਲਾ ਬੰਗਾ ਰੋਡ ਦੇਖ ਲਈਏ, ਆਪਾਂ ਗੜ੍ਹਸ਼ੰਕਰ ਰੋਡ ਦੇਖ ਲਈਏ, ਸਾਰਿਆਂ ਦੇ ਹਾਲਾਤ ਇਹੋ ਜਿਹੇ ਬਣਦੇ ਜਾ ਰਹੇ ਆ। ਜੇ ਸਾਰਾ ਪੈਸਾ ਇੱਧਰ ਹੀ ਦੇ ਦਾਂਗੇ, ਮੰਨ ਲਓ ਇੱਕ ਪੁੱਤ ਨੂੰ ਹੀ ਸਾਰੀ ਜਾਇਦਾਦ ਦੇ ਦਾਂਗੇ, ਬਾਕੀ ਪੁੱਤ ਕੀ ਬੇਦਖਲ ਕਰਨੇ ਆ? ਸੋ ਜਿਹੜੀ ਮੈਂ ਗੱਲ ਕਰ ਰਿਹਾ ਸੀਗਾ ਕਿ ਮਾਰਚ ਤੱਕ ਬਹੁਤ ਨੁਕਸਾਨ ਝੱਲਣਾ ਪੈਣਾ ਦੁਕਾਨਦਾਰਾਂ ਨੂੰ, ਔਰ ਇਹਨਾਂ ਦਾ ਨੁਕਸਾਨ ਬਹੁਤ ਹੋਇਆ, ਬਿਨਾਂ ਵਜ੍ਹਾ ਹੋਇਆ, ਔਰ ਪ੍ਰਸ਼ਾਸਨ ਦੀਆਂ ਆਪਣੀਆਂ ਹੀ ਨਲਾਇਕੀਆਂ ਆ। ਮੈਂ ਜਿਹੜੀ ਲੀਡਰਾਂ ਦੀ ਗੱਲ ਕਰਦਾ ਕਿ ਉਹ ਲੀਡਰ ਨਹੀਂ ਆ, ਕਿਉਂਕਿ ਉਹ ਸਿਰਫ ਇਹੀ ਸੋਚਦੇ ਕਿ ਅਸੀਂ ਬੂਥ ਨੂੰ ਕਿਵੇਂ ਲੀਡ ਕਰਨਾ, ਤੇ ਮਨ 'ਚ ਡਰ ਹੁੰਦਾ ਕਿ ਅਸੀਂ ਜਿੱਤਾਂਗੇ ਕਿ ਨਹੀਂ, ਔਰ ਉਹ ਡਰ ਫਿਰ ਤੁਹਾਡੇ ਤੇ ਵੀ ਪਾਇਆ ਜਾਂਦਾ। ਪਰ ਐਕਚੁਅਲ ਲੀਡਰ ਉਹ ਹੁੰਦਾ ਜਿਹੜਾ ਆਪਣੇ ਲੋਕਾਂ ਨੂੰ ਲੀਡ ਕਰੇ, ਲੋਕਾਂ ਨੂੰ ਅੱਗੇ ਲੈ ਕੇ ਜਾਵੇ। ਤੁਹਾਨੂੰ ਕੌਣ ਅੱਗੇ ਲੈ ਕੇ ਜਾਵੇ? ਤੁਹਾਨੂੰ ਤਾਂ ਪਿੱਛੇ ਸੁੱਟਦੇ ਆ, ਨਾ ਅੱਗਾ ਦੌੜ, ਸਿਰਫ ਪਿੱਛਾ ਚੌੜ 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 ਚੌੜ, ਆਪੇ ਹੀ ਢਿੱਡ ਪਾੜ ਕੇ ਟਾਂਕੇ ਲਾਲ ਜੇ ਕੋਈ ਲਾ ਦੇਵੇ, ਫਿਰ ਇਹ ਨਹੀਂ ਕਿਹਾ ਜਾਂਦਾ ਕਿ ਇਹਨੇ ਹਮਾਇਤ ਕੀਤੀ ਆ। ਉਹ ਢਿੱਡ ਵੀ ਤਾਂ ਆਪ ਹੀ ਪਾੜਿਆ, ਜੇ ਟਾਂਕੇ ਵੀ ਆਪ ਲਾ ਰਿਹਾ। ਸੋ ਇਹ ਤਾਂ ਉਹੀ ਗੱਲ ਹੈ, ਆਪ ਹੀ ਪਰਚਾ ਕਰਾ ਦੇਣਾ, ਮੁੜ ਕੇ ਆਪ ਹੀ ਰਾਜੀਨਾਮਾ ਕਰਾ ਦੇਣਾ। ਤਾਂ ਇਹ ਕੁਝ ਹੋ ਰਿਹਾ ਤੁਹਾਡੇ ਨਾਲ। ਔਰ ਇਹ ਸਿਆਸਤਦਾਨ, ਐਕਚੁਅਲ ਸਿਆਸਤਦਾਨ ਕੀ ਹੁੰਦਾ ਕਿ ਜਿਹੜਾ ਸਿਆਣੇ ਬੰਦੇ ਸੱਚ ਬੋਲਣ। ਸੱਚ ਕਿਹਦੇ ਪੱਲੇ ਆ, ਸੱਚ ਕਿਹਦੇ ਪੱਲੇ ਆ, ਮੈਨੂੰ ਦੱਸੋ। ਸੋ ਇਹ ਨਾ ਲੀਡਰ ਨੇ, ਨਾ ਇਹ ਸੱਚੇ ਸਿਆਸਤਦਾਨ ਨੇ, ਇਹ ਪੋਲੀਟੀਸ਼ੀਅਨ। ਹਾਲਾਂਕਿ ਪੋਲੀਟੀਸ਼ੀਅਨ ਨੂੰ ਪੰਜਾਬੀ ਚ ਸਿਆਸਤਦਾਨ ਹੀ ਕਿਹਾ ਜਾਂਦਾ, ਪਰ ਤੁਸੀਂ ਅੱਗੇ ਸੀ ਵਾਲਾ ਵਰਡ ਲਾ ਸਕਦੇ ਹੋ। ਚਲੋ ਮੈਂ ਕਹਿੰਦਾ ਕਿ ਫਿਰ ਪੈਸਿਆਂ ਦੇ ਤੌਰ ਤੇ ਕਿਸੇ ਨੇ ਕੀਤੀ, ਆਹ ਤਾਂ ਕਰਪਟ ਹੈ ਨਾ, ਇਹ ਤਾਂ ਤੁਹਾਡੇ ਹਿੱਤ ਦਾ ਨਹੀਂ ਸੋਚਦਾ ਨਾ। ਸੋ ਮੈਂ ਹੁਣ ਤੁਹਾਨੂੰ ਦਿਖਾ ਦਿੰਦਾ ਜੀ, ਅਮਰੀਕਨ ਟੈਕਨੀਕ ਜਿਹੜੀ ਹੈ, ਅਮਰੀਕਨ ਟੈਕਨੀਕ ਜਿਹੜੀ ਹੈ ਉਹ ਹੁਣ ਵਰਤੀ ਜਾਣੀ ਹੈ। ਔਰ ਰੇਲਵੇ ਰੋਡ ਨੇ ਸਾਰਾ ਕੁਝ ਹੀ ਦੇਖ ਲਿਆ। ਰੇਲਵੇ ਰੋਡ ਨੇ ਕੀ ਕਹਿੰਦੇ ਆ ਜੀ, ਊਬੜ ਖਾਬੜ ਵੀ ਦੇਖ ਲਿਆ, ਆਫ ਰੋਡਿੰਗ ਵੀ ਦੇਖ ਲਈ ਹੈ, ਟੋਏ ਵੀ ਦੇਖ ਲਿਆ, ਟੋਇਆਂ 'ਚ ਸੜਕ ਵੀ ਦੇਖ ਲਈ ਹੈ। ਤੇ ਹੁਣ ਰੇਲਵੇ ਰੋਡ ਨੇ ਦਲਦਲ ਦੇਖਣੀ ਆ ਗਾਰੇ ਦੀ। ਰੇਲਵੇ ਰੋਡ ਨੇ ਆਉਣ ਵਾਲੇ ਸਮੇਂ 'ਚ ਗਾਰੇ ਦੀ ਦਲਦਲ ਵੀ ਦੇਖ ਲੈਣੀ ਆ। ਔਰ ਹੁਣ ਜਿਨ੍ਹਾਂ ਦੇ ਅੱਗੇ ਇੱਟਾਂ ਪਾ ਕੇ, ਇੱਟਾਂ ਤੇ ਰੋੜੀ ਪਾ ਕੇ ਆ ਰੇਤ ਵਿਛਾਈ ਗਈ ਆ, ਰੇਤ ਦੀ ਚਾਦਰ ਵਿਛਾਈ ਗਈ ਹੈ, ਉਹ ਤਾਂ ਹੁਣ ਇਹੀ ਦੁਆਵਾਂ ਕਰਦੇ ਆ ਕਿ ਮੀਂਹ ਨਾ ਪਵੇ। ਔਰ ਇੱਧਰ ਇੱਕ ਪੈਪ ਜਿਹੜਾ ਫਟ ਗਿਆ ਸੀ, ਪੈਪ ਕਹਿੰਦੇ ਖਰਾਬ ਹੋ ਗਿਆ, ਉਹ ਦੇਖੋ। ਮੈਂ ਨਹੀਂ ਕਹਿੰਦਾ ਪ੍ਰਸ਼ਾਸਨ ਨੇ ਮਾੜਾ ਕੰਮ ਕੀਤਾ, ਜਿੰਨੀ ਕੁ ਉਹਨਾਂ ਦੀ ਸੋਚ ਆ ਉਹਨਾਂ ਨੇ ਕਰ ਲਿਆ, ਪਰ ਉਹ ਇੱਧਰ ਆ ਬੱਟਾ ਪਾ ਕੇ ਮਿੱਟੀ ਪਾ ਕੇ ਗਏ ਤੇ ਉਸ ਤੋਂ ਬਾਅਦ ਹਾਲ ਦੇਖ ਲਓ। ਆ ਪਾਣੀ ਇੱਥੋਂ ਲੀਕ ਕਰ ਗਿਆ, ਆ ਦਿਖਾਈ ਜਰਾ, ਪਾਣੀ ਇੱਥੋਂ ਲੀਕ ਕਰ ਗਿਆ ਤੇ ਆਹ ਹਾਲ ਬਣ ਗਿਆ।
ਇਹ ਅਮਰੀਕਨ ਟੈਕਨੀਕ ਹੈ ਔਰ ਇਹ ਹੌਲੀ ਹੌਲੀ ਦਲਦਲ ਬਣਨੀ। ਜੇ ਮੀਂਹ ਪੈ ਗਿਆ ਤਾਂ ਦਲਦਲ ਵਰਗਾ ਮਾਹੌਲ ਬਣ ਜਾਣਾ, ਗੱਡੀਆਂ ਫਸਣੀਆਂ। ਅੱਛਾ, ਹੁਣ ਬਹੁਤਿਆਂ ਨੂੰ ਪਤਾ ਹੀ ਨਹੀਂ ਕਿੱਥੇ ਜ਼ਿਆਦਾ ਖੁਚਕਾ ਡੂੰਘਾ ਆ, ਕਿੱਥੇ ਟੋਇਆ ਡੂੰਘਾ, ਹੁਣ ਗੱਡੀਆਂ ਫਸਣੀਆਂ। ਇੱਕ ਜੇਸੀਬੀ ਇੱਧਰ ਪੱਕੀ ਲਾ ਦੋ ਹਨਾ, ਫੇਰ ਕਹਿੰਦੇ ਆਲੋਚਨਾ ਗੱਲ ਕਰਦੇ। ਲੈ ਦੱਸ, ਆਹ ਦੇਖਦਾ ਕਿੱਥੇ ਤੱਕ ਇਹ ਅਸਮਾਨ ਪਿਆ। ਸੋ ਜੋ ਮੇਰੇ ਸੁਣਨ ਚ ਆਇਆ ਇਹ ਕਿਹਾ ਗਿਆ, ਜੋ ਮੇਰੇ ਸੁਣਨ ਚ ਆਇਆ, ਆਹ ਦਿਖਾਈ ਪਹਿਲਾਂ, ਆਹ ਦਿਖਾਈ ਦਲਦਲ, ਅਮਰੀਕਨ ਦਲਦਲ ਦਿਖਾਈ। ਆਹ ਲੈ, ਆਹ ਲੈ ਦੱਸ, ਆਹ ਹਾਲ ਹੈ। ਆਹ ਦੁਕਾਨਦਾਰ ਤੇ ਕੋਈ ਚੜੂਗਾ ਹੈ? ਆਹ ਦੁਕਾਨਦਾਰ ਤੇ ਕੋਈ ਗਾਹਕ ਚੜੂਗਾ ਅਮਰੀਕਨ ਦਲਦਲ ਦੇਖ ਕੇ? ਲੈ ਦੱਸ। ਉਹ ਕਹਿੰਦਾ ਭੰਡਾ ਭੰਡਾਰੀ ਆ, ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੇ ਦੀ ਤਿਆਰ ਹੈ। ਕਹਿੰਦੇ ਅਸੀਂ ਤਾਂ ਜਾਨ ਛਡਾਈ ਸੀ ਬਿੱਲੀ ਤੋਂ, ਪਰ ਮੂਹਰੇ ਬਿੱਲਾ ਪੈ ਗਿਆ। ਸੋ ਉਹੀ ਹਾਲਾਤ ਨੇ ਆ। ਠੀਕ ਹੈ, ਥੋੜੀ ਰਾਹਤ ਵੀ ਹੈ, ਪਰ ਜੇ ਮੀਂਹ ਪੈ ਗਿਆ ਕੰਮ ਖਿੱਲਰ ਜਾਣਾ। ਐਂਡ ਮੈਂ ਇਹਨਾਂ ਸ਼ਾਪਕੀਪਰਸ ਲਈ, ਸ਼ੋਰੂਮ ਵਾਲਿਆਂ ਲਈ ਬਹੁਤ ਉਦਾਸ ਆ, ਇਹਨਾਂ ਲਈ ਗਮਗੀਨ ਆ, ਕਿਉਂਕਿ ਇਹ ਸਿਆਸਤ ਦੀ ਭੇਟ ਚੜ ਗਏ। ਇਹ ਸੜਕ ਤਾਂ ਚੜੀ ਆ, 19 ਚ ਅਸੀਂ ਰੌਲਾ ਪਾਇਆ ਸੀ, 21 ਚ ਬਣੀ, ਫਿਰ ਖਿੱਲਰ ਗਈ, ਪਰ ਇਹ ਜਿਹੜੇ ਦੁਕਾਨਦਾਰ ਆ ਇਹ ਸਿਆਸਤ ਦੀ ਭੇਟ ਚੜ ਗਏ। ਮੈਨੂੰ ਇਹਨਾਂ ਲਈ ਮੇਰੇ ਮਨ 'ਚ ਗਮ ਹੈ, ਮੇਰੇ ਮਨ 'ਚ ਤਕਲੀਫ ਹੈ ਕਿ ਯਾਰ ਐਡੇ ਤੁਸੀਂ ਆਪਣੇ ਆਪ ਨੂੰ ਇਹ ਕਹਾਉਂਦੇ ਹੋ ਕਿ ਸਾਡਾ ਮੰਤਰੀਆਂ ਨਾਲ ਵੀ ਉੱਚਾ ਦਰਜਾ, ਤੇ ਤੁਹਾਡੇ ਕੋਲ ਯਾਰ ਲੈ ਦੇ ਕੇ 10 ਸਾਲਾਂ 'ਚ ਸੜਕ ਹੀ ਨਹੀਂ ਬਣੀ। ਇੱਕ ਬੇਨਤੀ ਮੈਂ ਹੋਰ ਕਰ ਦਿੰਦਾ, ਕਿਉਂਕਿ ਬਹੁਤੇ ਸਾਰੇ ਲੋਕ ਸ਼ਾਇਦ ਮੈਨੂੰ ਪੁੱਛਣਗੇ ਕਿ ਤੂੰ ਕੀ ਕੀਤਾ। ਮੈਂ ਜੀ ਦੇਖੋ, ਜਿਹੜੇ ਮਾਣਯੋਗ ਮੰਤਰੀ ਸਾਹਿਬ ਨੇ, ਜਿਹਨਾਂ ਕੋਲ ਡਿਪਾਰਟਮੈਂਟ, ਜਿਹੜੇ ਇੱਥੇ ਆਏ ਵੀ ਸੀ ਮੁਅੱਕਲ ਕਰਨ, ਉਹਨਾਂ ਨੂੰ ਪਰਸਨਲੀ ਕਾਲ ਵੀ ਕਰ ਚੁੱਕਾ, ਪਰਸਨਲੀ ਮੈਸੇਜ ਵੀ ਭੇਜ ਚੁੱਕਾ, ਉਧਰੋਂ ਰਿਪਲਾਈ ਨਹੀਂ ਆਇਆ। ਮਤਲਬ ਮੇਰੀ ਦੌੜ ਭੱਜ 'ਚ ਕੋਈ ਕਮੀ ਨਹੀਂ ਹੈ, ਉਧਰੋਂ ਕੋਈ ਰਿਪਲਾਈ ਨਹੀਂ। ਹੁਣ ਇਹ ਤਾਂ ਉਹਨਾਂ ਨੇ ਦੇਖਣਾ, ਜਿਹੜੀ ਸਰਕਾਰ ਕਹਿੰਦੀ ਹੈ ਕਿ ਅਸੀਂ ਸਭ ਦਾ ਸੋਚਦੇ ਹਾਂ, ਹੁਣ ਜੇ ਫੋਨ ਹੀ ਨਹੀਂ ਚੱਕਦੇ ਤਾਂ ਅਸੀਂ ਕੀ ਕਰੀਏ। ਅੱਛਾ, ਉਸ ਤੋਂ ਉੱਪਰਲੀ ਗੱਲ ਜਿਹੜੀ ਮੈਂ ਪਹਿਲਾਂ ਕਹਿ ਕੇ ਹਟਿਆ ਕਿ 25 ਕਰੋੜ ਦਾ ਨਹੀਂ ਟੀਚਾ ਰੱਖਿਆ, ਤੇ 25 ਕਰੋੜ ਦਾ ਟੀਚਾ ਰੱਖਿਆ, ਮੰਨ ਲਓ 7-8 ਕਰੋੜ ਸੈਲਰੀ 'ਚ ਨਿਕਲ ਗਿਆ, ਤਾਂ ਨਵੇਂ ਸ਼ਹਿਰ ਦੀ ਜਿੰਨੀ ਇਨਵੈਸਟਮੈਂਟ ਹੈ ਕਿ ਇਸ ਰੋਡ ਤੇ ਲੱਗ ਜਾਣੀ। ਅੱਛਾ, ਜੇ ਨਵੇਂ ਸ਼ਹਿਰ ਦੀ ਨਗਰ ਕੌਂਸਲ ਨੇ ਟੈਕਸ ਇਕੱਠਾ ਕਰਕੇ ਸੜਕ ਬਣਾਉਣੀ ਆ, ਤਾਂ ਸਾਨੂੰ ਸਰਕਾਰ ਵੱਲੋਂ ਕੀ ਹੈ? ਜਿਹੜੀ ਸਰਕਾਰ ਕਹਿੰਦੀ ਸਾਡੇ ਕੋਲ ਪੈਸਾ ਹੀ ਬਹੁਤ ਹੈ, ਜਿਹੜੀ ਸਰਕਾਰ ਕਹਿੰਦੀ ਪੀਪਾ ਭਰਿਆ ਪਿਆ, ਉਸ ਪੀਪੇ ਚੋਂ ਖਜ਼ਾਨਾ ਕੱਢ ਕੇ ਇੱਥੇ ਵੀ ਲਾਓ ਨਾ। ਉਹ ਖਜ਼ਾਨਾ ਰੱਖਣਾ ਕਾਹਦੇ ਲਈ ਆ? ਕੱਲੀ ਐਡਵਰਟਾਈਜ਼ਮੈਂਟ ਲਈ? ਅੱਛਾ, ਮੈਂ ਕਹਿੰਦਾ ਕਿਤੇ ਜੇ ਇਹ ਮੁੱਦਾ ਜ਼ਿਆਦਾ ਹਾਈਲਾਈਟ ਹੋ ਗਿਆ, ਵੈਸੇ ਤਾਂ PB 32 ਦੇ ਚੱਲਣ ਤੋਂ ਬਾਅਦ ਹਾਈਲਾਈਟ ਹੋਇਆ, ਇਹ ਮਸਲਾ ਵਿਧਾਨ ਸਭਾ 'ਚ ਵੀ ਗਿਆ, ਮੈਂਬਰ ਪਾਰਲੀਮੈਂਟ ਜਿਹੜੇ ਲੜੇ ਆ ਉਹਨਾਂ ਨੇ ਵੀ ਚੱਕਿਆ। ਪਰ ਮੈਂ ਕਹਿੰਦਾ ਕਿ ਮੰਨ ਲਓ ਇਹ ਮਸਲਾ ਇੰਨਾ ਵੱਡਾ ਹੋ ਜਾਂਦਾ ਕਿ ਸਾਡੇ ਮਾਣਯੋਗ ਸੀਐਮ ਸਾਹਿਬ ਤੱਕ ਪਹੁੰਚ ਜਾਂਦਾ, ਉਧਰੋਂ ਬਿਆਨ ਦੇ ਦਿੰਦੇ ਆ ਕਿ ਰੇਲਵੇ ਰੋਡ ਬਣ ਜੂ, ਇੱਥੇ ਪੋਸਟਰ ਲੱਗ ਜਾਣੇ ਆ ਪਰ ਸੜਕ ਨਹੀਂ ਬਣਨੀ ਹੈ। ਸੋ ਤੁਹਾਨੂੰ ਗਰਾਊਂਡ ਰਿਐਲਿਟੀ ਤੇ ਕੁਝ ਕਰਨਾ ਪੈਣਾ। ਮੈਂ ਕਿਸੇ ਵੀ ਪਾਰਟੀ ਦੀ ਸਪੋਰਟ ਨਹੀਂ ਕਰਦਾ, ਨਾ ਕਿਸੇ ਸਿਆਸਤਦਾਨ ਦੀ ਸਪੋਰਟ 'ਚ ਆ। ਮੈਨੂੰ ਸੱਚ ਪੁੱਛੋ ਤਾਂ ਆਪਣੇ ਏਰੀਆ ਦਾ ਕੋਈ ਸਿਆਸਤਦਾਨ ਸਹੀ ਨਹੀਂ ਲੱਗਦਾ। ਕਾਰਨ ਇਹ ਹੈ ਕਿ ਮਿਲਿਆ ਕੀ ਹੈ ਯਾਰ। ਪਹਿਲਾਂ ਚਲੋ ਅੱਜ ਤੋਂ 7-8 ਸਾਲ ਪਹਿਲਾਂ ਸਾਡਾ ਇੰਟਰਸਟ ਹੀ ਨਹੀਂ ਸੀਗਾ। ਬੰਦਾ ਜਦੋਂ ਜਵਾਨੀ 'ਚ ਹੁੰਦਾ ਉਹਨੂੰ ਲੱਗਦਾ ਮੈਂ ਹੀ ਮੈਂ ਕਿਸੇ ਤੋਂ ਕੀ ਲੈਣਾ। ਪਰ ਜਦ ਹੁਣ ਆਮ ਲੋਕਾਂ ਦੇ ਚਿਹਰੇ ਲੂਸ ਹੋਏ ਦੇਖਦੇ ਆ ਨਾ, ਮਾਯੂਸ ਦੇਖਦੇ ਆ, ਆਮ ਲੋਕਾਂ ਨੂੰ ਦੇਖਦੇ ਆ ਕਿ ਯਾਰ ਇਹਨੂੰ ਮਿਲਿਆ ਕੀ ਆ, ਇਹ ਬੰਦੇ ਨੇ ਸਾਰੀ ਜ਼ਿੰਦਗੀ ਇੰਨਾ ਟੈਕਸ ਦਿੱਤਾ। ਮੈਂ ਆਪਣੀ ਗੱਲ ਕਰਦਾ, ਸਵੇਰ ਦੀ ਚਾਹ ਦੀ ਪਿਆਲੀ ਤੋਂ ਲੈ ਕੇ ਰਾਤ ਦੇ ਦੁੱਧ ਤੱਕ ਟੈਕਸ ਹੀ ਦੇਈ ਜਾਂਦੇ, ਡਾਇਰੈਕਟ ਇਨਡਾਇਰੈਕਟ, ਪਰ ਸਾਨੂੰ ਬਦਲੇ 'ਚ ਮਿਲਿਆ ਕੀ ਆ? ਜਦੋਂ ਇਹ ਚੀਜ਼ਾਂ ਸੋਚਦੇ ਆ ਫਿਰ ਮਨ ਵਿਲਕਦਾ। ਔਰ ਜਦੋਂ ਅਸੀਂ ਨਵੇਂ, ਹੁਣ ਮੇਰਾ ਤਾਂ ਪਰਿਵਾਰ ਹੈ, ਮੇਰਾ ਘਰ ਆ, ਮੈਨੂੰ ਜੋ PB32 ਦੇ ਮਾਧਿਅਮ ਰਾਹੀਂ ਪਿਆਰ ਮਿਲਿਆ, ਮੈਂ ਉਹ ਵਾਪਸ ਵੀ ਤਾਂ ਕਰਨਾ ਨਾ। ਪਰ ਮੈਂ ਜਦੋਂ ਦੇਖਦਾ ਕਿ ਮੇਰੇ ਆ ਸਾਰੇ ਭੈਣ ਭਰਾ ਇਹਨਾਂ ਨੂੰ ਮੁੰਨਿਆ ਜਾ ਰਿਹਾ ਹਨਾ, ਉਹ ਇੱਕ ਕਹਾਵਤ ਵੀ ਆ, ਜੁੜੇ ਹੋਏ ਭੈਣ ਭਰਾ, ਮਾੜੀ ਸੁਣਾ ਦੇਵਾਂ।
ਹਾਂਜੀ ਹਾਂਜੀ। ਜੀ ਜੀ ਜੀ।
ਇੱਕ ਵਾਰੀ ਨਾ ਇੱਕ ਲੀਡਰ ਕਹਿੰਦਾ, ਮਤਲਬ ਭੇਡਾਂ ਹੁੰਦੀਆਂ ਬੈਠੀਆਂ ਤੇ ਲੀਡਰ ਕਹਿੰਦਾ ਸਰਦੀਆਂ 'ਚ ਐਤਕੀ ਪਰਵਾਹ ਨਾ ਕਰਿਓ, ਤੁਹਾਨੂੰ ਕੰਬਲ ਦੇਣੇ ਵਧੀਆ। ਕਹਿੰਦੇ ਜੀ ਬਹੁਤ ਖੁਸ਼ੀ ਵਾਲੀ ਗੱਲ ਹੈ, ਪਰ ਕੰਬਲ ਦੇਣੇ ਕਿੱਦਾਂ ਤੁਹਾਨੂੰ ਮੁੰਨ ਕੇ। ਸੋ ਅਸੀਂ ਤਾਂ ਯਾਰ ਪੰਜਾਬੀ ਤਾਂ ਸ਼ੇਰਾਂ ਦੀ ਕੌਮ ਹੈ। ਸੋ ਜਿਹੜਾ ਬੋਲਦਾ ਆ ਉਹਨੂੰ ਲੋਕ ਯਾਦ ਰੱਖਦੇ ਆ। ਭਗਤ ਸਿੰਘ ਜੀ ਬੋਲੇ ਸੀ ਤਾਂ ਉਹਨਾਂ ਨੂੰ ਯਾਦ ਰੱਖਿਆ। ਜਿਹੜੀ ਚੀਜ਼ ਮਾੜੀ ਹੋ ਰਹੀ ਉਹਦੇ ਖਿਲਾਫ ਬੋਲਣਾ ਪੈਣਾ। ਚੁੱਪ ਕਰਕੇ ਮੂੰਹ 'ਚ ਉਂਗਲੀਆਂ ਦੇ ਕੇ ਜਿਹੜੀ ਆਪਣੇ ਵੀ ਕਹਿੰਦੇ ਨਾ ਆਪਣੇ ਹੱਥ ਦੇ ਆਪ ਹੀ ਦੰਦੀ ਵੱਢਣ ਨਾਲ ਕੁਝ ਨਹੀਂ ਹੋਣਾ। ਤੁਹਾਨੂੰ ਜਿਹੜਾ ਤੁਹਾਡੇ ਦਾ ਮਾੜੀ ਕਰ ਰਿਹਾ ਉਹਦੇ ਹੱਥ ਤੇ ਦੰਦੀ ਵੱਢਣੀ ਪੈਣੀ, ਤਾਂ ਉਹਨੂੰ ਪਤਾ ਲੱਗਣਾ ਇਹਦੀ ਚੀਜ਼ ਕੀ ਹੁੰਦੀ ਹੈ। ਸੋ ਅਸੀਂ ਤਾਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੇ ਜਿਹੜੇ ਤੌਖਲੇ ਆ, ਤੁਹਾਡੇ ਜਿਹੜੇ ਦਰਦ ਆ, ਉਹਨਾਂ ਨੂੰ ਲੈ ਕੇ ਆਈਏ ਸਾਹਮਣੇ। ਹਾਲਾਂਕਿ ਸਿਆਸਤਦਾਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਜਦੋਂ ਤੁਸੀਂ ਯੂਨਿਟੀ 'ਚ ਹੋ ਜਾਓਗੇ ਨਾ, ਤੁਸੀਂ ਇੱਕੇ 'ਚ ਹੋ ਜਾਓਗੇ, ਫਿਰ ਜ਼ਰੂਰ ਫਰਕ ਪੈਂਦਾ। ਪਰ ਸਾਡੇ ਲੋਕ ਕੀ ਕਹਿੰਦੇ ਕਿ ਯਾਰ ਇਹ ਨਹੀਂ ਤਾਂ ਉਹ ਸਹੀ, ਉਹ ਨਹੀਂ ਤਾਂ ਇਹ ਸਹੀ, ਇਹ ਵੀ ਚੱਲੀ ਜਾਂਦੀ ਆ। ਤੁਸੀਂ ਆਪਣੀ ਵੀ ਏਕਾ ਦਿਖਾਓ, ਔਰ ਜਦੋਂ ਤੁਸੀਂ ਆਪਣਾ ਏਕਾ ਦਿਖਾਤਾ, ਇਹਨਾਂ ਨੂੰ ਇੱਕ ਵਾਰੀ ਸਮਝ ਪੈ ਗਈ ਕਿ ਲੋਕ ਸਮਝ ਗਏ ਆ, ਲੋਕ ਹੁਣ ਸਾਡੇ ਖਿਲਾਫ ਤੁਰ ਪਏ ਆ, ਫਿਰ ਆਪ ਹੀ ਤੁਹਾਡੇ ਘਰਾਂ ਨੂੰ ਢੁਕੂਗੇ, ਆਪ ਹੀ ਹੱਥ ਫੜ ਫੜ ਕੇ ਕਹੋਗੇ ਦੱਸੋ ਕਿਹੜਾ ਕੰਮ ਹੈ, ਫਿਰ ਤੁਸੀਂ ਕਹਿਣਾ ਕਿ ਰਹਿਣ ਦੇ ਹੁਣ ਲੋੜ ਨਹੀਂ। ਚਲੋ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।